2015 ਵਿੱਚ ਵਾਪਰੇ ਬੇਬਲ ਕਲਾਂ ਗੋਲੀਕਾਂਡ ਮਾਮਲੇ ਦੇ ਵਿੱਚ ਆਇਆ ਇੱਕ ਨਵਾਂ ਮੋੜ ਹੁਣ ਗੋਲੀਕਾਂਡ ਮਾਵੜੇ ਦੀ ਸੁਣਵਾਈ ਹੋਵੇਗੀ ਪੰਜਾਬ ਤੋਂ ਬਾਹਰ ਜਿਗਰ ਜੋਗਾ ਕਿ 2015 ਦੇ ਵਿੱਚ ਸ਼ਿਗਰੂਆ ਸਾਹਿਬ ਦੀ ਬੇਇੱਜ਼ਤੀ ਹੁੰਦੀ ਆ ਤੇ ਉਸ ਤੋਂ ਬਾਅਦ ਕੋਟਕਪੂਰਾ ਅਤੇ ਬੇਬਲ ਕਲਾਂ ਗੋਲੀਕਾਂਡ ਵਾਪਰਦਾ ਏ ਬੇਬਲਕਲਾਂ ਅਤੇ ਕੋਟਕਪੂਰਾ ਗੋਲੀਕਾਂਡ ਲਗਾਤਾਰ ਫਰੀਦਕੋਟ ਦੀ ਮਾਨਯੋਗ ਅਦਾਲਤ ਵਿੱਚ ਹੋ ਰਹੀ ਸੀ ਜਿਸ ਦੀਆਂ ਤਰੀਕਾਂ ਲਗਾਤਾਰ ਪੈ ਰਹੀਆਂ ਸਨ ਬੇਬਲਕਲਾਂ ਗੋਲੀਕਾਂਡ ਦੇ ਵਿੱਚ ਨਾਮਜਦ ਸਾਬਕਾ ਐਸਐਸਪੀ ਚੰਜੀ ਸਿੰਘ ਚਰਮਾ ਵੱਲੋਂ ਇੱਕ ਅਰਜੀ ਹਾਈ ਕੋਰਟ ਦੇ ਵਿੱਚ ਲਾਈ ਗਈ ਸੀ ਜਿਸ ਵਿੱਚ ਉਹਨਾਂ ਵੱਲੋਂ ਮੰਗ ਕੀਤੀ ਗਈ ਸੀ ਕਿ ਇਹਨਾਂ ਕੇਸਾਂ ਨੂੰ ਪੰਜਾਬ ਤੋਂ ਬਾਹਰ ਕੀਤਾ ਜਾਵੇ ਜਿਸ ਦੇ ਚੱਲਦੇ ਹੁਣ ਫੈਸਲਾ ਸਾਹਮਣੇ ਆਇਆ ਹੈ ਕਿ ਬਾਬਲ ਕਲਾਂ ਗੋਲੀਕਾਂਡ ਨੂੰ ਪੰਜਾਬ ਤੋਂ ਬਾਹਰ ਕੀਤਾ ਜਾ ਰਿਹਾ ਹੈ ਹੁਣ ਅਸਦੀ ਸੁਣਵਾਈ ਚੰਡੀਗੜ੍ਹ ਵਿੱਚ ਹੋਵੇਗੀ ਜਿੱਥੇ ਕਿ ਦੋਹਾਂ ਹੀ ਕੇਸ ਕੋੜਕਪੁਰਾ ਤੇ ਬਾਬਲ ਕਲਾਂ ਗੋਲੀਕਾਂਡ ਦੀ ਸੁਣਵਾਈ ਫ੍ਰੀ ਕੋਰਟ ਦੀ ਅਦਾਲਤ ਵਿੱਚ ਚੱਲ ਰਹੀ ਸੀ ਅਤੇ ਹੁਣ ਬਾਬਲ ਕਲਾਂ ਗੋਲੀਕਾਂਡ ਦੀ ਚੰਡੀਗੜ੍ਹ ਦੇ ਵਿੱਚ ਸੁਣਵਾਈ ਹੋਵੇਗੀ ਜਿਸ ਉੱਪਰ ਫੈਸਲਾ ਆਉਣ ਤੇ ਹੁਣ ਬਾਬਲ ਕਲਾਂ ਗੋਲੀਕਾਂਡ ਵਿੱਚ ਮਾਰੇ ਗਏ ਕ੍ਰਿਸ਼ਨ ਕੁਹਾਨ ਦੇ ਪੁੱਤਰ ਸੁਖਰਾਜ ਸਿੰਘ ਨਿਆਮੀ ਆਲਾ ਵੱਲੋਂ ਵੀ ਇਸ ਉੱਪਰ ਸਵਾਲ ਖੜੇ ਕੀਤੇ ਅਤੇ ਇਸ ਫੈਸਲੇ ਨੂੰ ਮੰਦਭਾਗਾ ਦੱਸਿਆ ਕਿਤੇ ਨਾ ਕਿਤੇ ਉਹ ਪੰਜਾਬ ਸਰਕਾਰ ਉੱਪਰ ਵੀ ਸਵਾਲ ਖੜੇ ਕਰਦੇ ਨਜ਼ਰ ਆਏ ਤੁਸੀਂ ਵੀ ਸੁਣੋ ਇਸ ਮੌਕੇ ਹੋਰ ਕੀ ਕਿਹਾ ਭਾਈ ਸੁਖਰਾ ਸਿੰਘ ਨੇ ਅੱਜ ਦਾ ਕੋਰਟ ਦਾ ਫੈਸਲਾ ਬੜਾ ਨਿਰਾਸ਼ਾਜਨਕ ਹੈ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆਏ ਹਾਂ ਕਿ ਇਹਨਾਂ ਸਰਕਾਰਾਂ ਦੇ ਵਿੱਚ ਸਿਰਫ ਚਿਹਰੇ ਬਦਲੇ ਆ ਕੁਰਸੀਆਂ ਉਹੀ ਨੇ ਜਿਹੜੀਆਂ ਪੰਜਾਬ ਨਾਲ ਕਦੇ ਇਨਸਾਫ਼ ਨਹੀਂ ਕਰਦੀਆਂ ਸੋ ਉਸੇ ਤਰ੍ਹਾਂ ਅੱਜ ਹੋਇਆ ਫਰੀਦਕੋਟ ਦਾ ਕੇਸ ਮੈnabla ਕਲਾਂ ਦਾ ਕੇਸ ਆ ਗੋਲੀ ਕਾਂਡ ਦਾ ਚਾਹੇ ਬੇਅਦਬੀਆਂ ਦੀ ਗੱਲ ਕਰ ਲਈਏ ਚਾਹੇ ਗੋਲੀ ਕਾਂਡ ਦੀ ਗੱਲ ਕਰ ਲਈਏ ਜਿਹੜੇ ਏਰੀਆ ਦੇ ਵਿੱਚ ਹੋਇਆ ਉਸ ਅਦਾਲਤ ਦੇ ਵਿੱਚ ਦੋਸ਼ੀਆਂ ਨੂੰ ਕਹਿੰਦੇ ਖਤਰਾ ਤੇ ਦੋਸ਼ੀ ਦੀ ਐਪਲੀਕੇਸ਼ਨ ਦੇ ਉੱਤੇ ਕੇਸ ਪਹਿਲਾਂ ਤਾਂ ਬੇਅਦਬੀ ਦਾ ਚੰਡੀਗੜ੍ਹ ਦੇ ਵਿੱਚ ਭੇਜਿਆ ਗਿਆ ਚੰਡੀਗੜ੍ਹ ਦੀ ਅਦਾਲਤ ਦੇ ਤੇ ਟ੍ਰਾਂਸਫਰ ਕੀਤਾ ਗਿਆ ਉਹਦੇ ਵਿੱਚ ਦੋ ਦਿਨ ਪਹਿਲਾਂ ਇੱਕ ਕੇਸ ਦੇ ਵਿੱਚ ਉਹ ਜਿੱਥੇ ਮੁੱਖ ਦੋਸ਼ੀ ਰੱਖਣਾ ਚਾਹੀਦਾ ਸੀ ਉਹ ਕਤਲ ਨੂੰ ਉਹ ਰਾਮ ਰਹੀਮ ਨੂੰ ਬਲਾਤਕਾਰੀ ਨੂੰ ਉੱਥੇ ਉਹਨੂੰ ਬਰੀ ਕੀਤਾ ਜਾਂਦਾ ਅੱਜ ਅੱਜ ਜਿਹੜਾ ਹੁਣੇ ਫੈਸਲਾ ਆਇਆ ਹਜੇ ਆਰਡਰ ਪੂਰਾ ਨਹੀਂ ਆਇਆ ਪਰ ਉਹਦੇ ਵਿੱਚ ਅਲਾਉ ਕੀਤਾ ਗਿਆ ਫਰੀਦਕੋਟ ਦੀ ਅਦਾਲਤ ਦੇ ਵਿੱਚੋਂ ਕਿ ਇਹ ਕੇਸ ਆ ਜਿਹੜਾ ਡਬਲ ਕਲਾ ਗੋਲੀ ਕਾਣ ਦਾ ਜਿੱਥੇ ਦੋ ਬੰਦਿਆਂ ਦੀ ਮੌਤ ਹੋਈ ਹੈ ਜਿਦੇ ਵਿੱਚ ਮੇਰੇ ਪਿਤਾ ਜੀ ਜਿਨ੍ਹਾਂ ਦੀ ਮੌਤ ਹੋਈ ਆ ਉਹ ਕੇਸ ਫਰੀਦਕੋਟੋਂ ਬਦਲ ਕੇ ਚੰਡੀਗੜ੍ਹ ਕਰ ਦਿੱਤਾ ਗਿਆ ਸੋ ਕਿੱਡੀ ਸ਼ਰਮ ਦੀ ਗੱਲ ਆ ਉਹਨਾਂ ਸਰਕਾਰਾਂ ਵਾਸਤੇ ਉਹਨਾਂ ਸਰਕਾਰ ਦੇ ਨੁਮਾਇੰਦਿਆਂ ਵਾਸਤੇ ਤੇ ਉਸ ਸਿਸਟਮ ਵਾਸਤੇ ਉਹਨਾਂ ਅਦਾਲਤਾਂ ਵਾਸਤੇ ਕਿ ਤੁਸੀਂ ਇੱਕ ਦੋਸ਼ੀ ਦੀ ਐਪਲੀਕੇਸ਼ਨ ਤੇ ਸਜ਼ਾ ਦੇਣ ਦੀ ਬਜਾਏ ਤੁਸੀਂ ਉਹਨਾਂ ਨੂੰ ਟਰਾਂਸਫਰ ਕਰਕੇ ਚੰਡੀਗੜ੍ਹ ਭੇਜ ਰਹੇ ਹੋ ਕੀ ਤੁਸੀਂ ਸਿੱਧਾ-ਸਿੱਧਾ ਹੀ ਕਹਿ ਰਹੇ ਹੋ ਕਿ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋਊਗੀ ਇਹ ਥੋੜੇ ਸਮੇਂ ਦੇ ਵਿੱਚ ਵੀ ਭਰੀ ਹੋ ਜਾਣਗੇ ਤੇ ਮੈਂ ਪ੍ਰਸ਼ਾਸਨ ਨੂੰ ਤੇ ਪੰਜਾਬ ਸਰਕਾਰ ਨੂੰ ਇੱਥੋਂ ਦੇ ਸਿਸਟਮ ਨੂੰ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਪੱਲੇ ਕੱਖ ਨਹੀਂ ਤੁਥੋਂ ਕੱਖ ਨਹੀਂ ਹੋਣਾ ਤੁਸੀਂ ਹਮੇਸ਼ਾ ਲੋਕਾਂ ਨੂੰ ਗਮਰਾਹ ਕਰਕੇ ਵੋਟਾਂ ਦੀ ਕੋਈ ਰਾਜਨੀਤੀ ਕੀਤੀ ਆ ਤੇ ਅੱਜ ਵੀ ਉਹੀ ਹੋ ਰਿਹਾ ਪੰਜਾਬ ਦੇ ਵਿੱਚੋਂ ਕੇਸ ਟਰਾਂਸਫਰ ਬਾਹਰ ਹੋਣਾ ਬਹੁਤ ਮੰਦਭਾਗਾ ਤੇ ਉਹਨਾਂ ਦੋਸ਼ੀਆਂ ਨੂੰ ਸਜ਼ਾ ਤੋਂ ਬਚਾਰਿਆ ਸੋ ਇਹ ਸਿੱਧਾ ਸਿੱਧਾ ਸਿੱਧ ਕਰਦੀ ਆ ਪੰਜਾਬ ਸਰਕਾਰ ਉਹਨਾਂ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਕਰਨਾ ਚਾਹੁੰਦੀ ਚਾਹੇ ਬੇਅਦਬੀ ਹੋਵੇ ਚਾਹੇ ਗੋਲੀਕੰਢ ਹੋਵੇ ਸੋ ਅਸੀਂ ਇਸ ਫੈਸਲੇ ਨੂੰ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਵੀ ਕਰਦੇ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੀ ਪ੍ਰਕਿਰਿਆ ਹੋਣਗੀਆਂ ਸਾਨੂੰ ਚਾਹੇ ਪ੍ਰੋਟੈਸਟ ਕਰਨੇ ਪੈਣ ਸਾਨੂੰ ਚਾਹੇ ਇਹਦੇ ਤੇ ਕੋਈ ਵੀ ਕਦਮ ਉਲਿਕਣੇ ਪੈਣ ਅਸੀਂ ਉਹ ਸਾਰੇ ਜਿਹੜੇ ਕਦਮ ਉਲਿਕਾਂਗੇ ਤੇ ਇਥੋਂ ਦੀਆਂ ਜਿਹੜੀਆਂ ਅ ਦੁਨਿਆਵੀ ਅਦਾਲਤਾਂ ਜਿਵੇਂ ਜਿੱਥੇ ਜਿੱਥੇ ਇਹਦੇ 'ਚ ਅਸੀਂ ਚੈਲੰਜ ਕਰ ਸਕਦੇ ਉਹ ਵੀ ਅਸੀਂ ਅੱਗੇ ਗੱਲਾਂ ਜਿਹੜੀ ਆਪਣੇ ਵਕੀਲਾਂ ਦੇ ਪੈਨਲ ਦੇ ਨਾਲ ਗੱਲ ਕਰਕੇ ਉਹ ਵੀ ਅਸੀਂ ਚੈਲੰਜ ਕਰਾਂਗੇ ਸੋ ਮੈਂ ਫਿਰ ਇਹੀ ਕਹਾਗਾ ਕਿ ਤੁਸੀਂ ਇੱਥੇ ਸਜ਼ਾ ਦੇਣ ਦੀ ਬਜਾਏ ਲੋਕਾਂ ਦੇ ਜ਼ਖਮਾਂ ਦੇ ਉੱਤੇ ਮੱਲਮ ਲਾਉਣ ਦੀ ਥਾਂ ਤੇ ਨੂਨ ਲਾਉਣ ਦਾ ਕੰਮ ਕਰ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ